ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਜਿਹੜੇ ਝੋਨੇ ਦੀ ਖੇਤੀ ਕੀਤੀ ਜਾਂਦੀ ਹੈ। ਪਿਛਲੇ ਇੱਕ ਸਾਲ ਤੋਂ ਜਿਹੜੀ ਝੋਨੇ ਦੀ ਫਸਲ ਨੂੰ ਲੈ ਕੇ ਜਿਹੜੀ ਵੇਚਣ ਸੰਬੰਧੀ ਜਿਹੜੀ ਸਮੱਸਿਆ ਆਉਂਦੀਆਂ, ਉਹਨਾਂ ਨੂੰ ਲੈ ਕੇ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਜੇਕਰ ਆਪਾਂ ਪਿਛਲੇ ਸੀਜ਼ਨ ਦੀ ਗੱਲ ਕਰੀਏ ਤਾਂ ਪਿਛਲੇ ਸੀਜ਼ਨ 'ਚ ਜਿਹੜੇ ਝੋਨੇ ਨੂੰ ਵੇਚਣ ਸੰਬੰਧੀ ਜਿਹੜੀਆਂ ਮੁਸ਼ਕਲਾਂ ਆਈਆਂ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆਪਣੇ ਕਿਸਾਨ ਵੀਰਾਂ ਦੇ। ਸਾਰੇ ਕਿਸਾਨ ਵੀਰਾਂ ਨੂੰ ਜਿਹੜੀ ਖੱਜਲ ਖੁਆਰੀਆਂ ਦਾ ਮੂੰਹ ਦੇਖਣਾ ਪਿਆ ਸੀ, ਉਹ ਤੁਹਾਡੇ ਸਾਰੇ ਕਿਸਾਨ ਵੀਰਾਂ ਨਾਲ ਹੀ ਜਿਹੜੀ ਵਾਪਰਿਆ ਸੀ। ਅਤੇ ਜਿਹੜੀ ਇਸ ਤੋਂ ਇਸ ਵਾਰ ਜਿਹੜੀ ਬਹੁਤ ਵੱਡੀ ਜਿਹੜੀ ਸਮੱਸਿਆ ਆਉਣੀ ਹੈ ਪੰਜਾਬ ਵਿੱਚ, ਮੰਡੀਆਂ, ਪੰਜਾਬ ਦੀਆਂ ਮੰਡੀਆਂ ਜਿਹੜਾ ਝੋਨਾ ਜਿਹੜਾ ਵਿਕਣਾ, ਰੁਲਣਾ ਗਾ ਝੋਨਾ। ਪਿਛਲੀ ਵਾਰ ਜਿਵੇਂ ਰੁਲਿਆ ਸੀ, ਇਸ ਵਾਰ ਵੀ ਝੋਨਾ ਰੁਲੇਗਾ ਅਤੇ ਇਸ ਵਾਰ ਉਸ ਤੋਂ ਵੀ ਜ਼ਿਆਦਾ ਜਿਹੜੀਆਂ ਮੁਸ਼ਕਲਾਂ ਜ਼ਿਆਦਾ ਆਉਣੀਆਂ ਨੇ। ਉਸ ਸੰਬੰਧੀ ਅੱਜ ਆਪਾਂ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ ਅਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆਪਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਅਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ, ਜਿਹੜੇ ਝੋਨਾ ਨੂੰ ਜਿਹੜੀਆਂ ਮੁਸ਼ਕਲਾਂ ਆਪਾਂ ਨੂੰ ਆਉਣੀਆਂ, ਜਿਹੜੀਆਂ ਪਿਛਲੇ ਸਾਲ ਆਪਾਂ ਨੂੰ ਮੁਸ਼ਕਲਾਂ ਆਈਆਂ, ਉਸ ਸੰਬੰਧੀ ਗੱਲਬਾਤ ਕਰਦੇ ਹਾਂ ਅਤੇ ਇਸ ਵਾਰ ਜਿਹੜੀਆਂ ਉਸ ਤੋਂ ਵੀ ਜ਼ਿਆਦਾ ਜਿਹੜੀਆਂ ਮੁਸ਼ਕਲਾਂ ਆਉਣੀਆਂ ਨੇ। ਅਤੇ ਜਿਹੜਾ ਸਰਕਾਰ ਨੇ ਝੋਨਾ ਬੰਦ ਕਰਨਾ ਫਿਲਹਾਲ ਤਾਂ ਇਹ, ਪਰ ਪੱਕੇ ਤੌਰ 'ਤੇ ਇੱਕਦਮ ਨਹੀਂ ਕਰ ਰਹੀ ਸਰਕਾਰ। ਜਿਹੜੇ ਉਹਨਾਂ ਦੇ ਸਰਕਾਰ ਦੇ ਸਲਾਹਕਾਰ ਨੇ, ਉਹਨਾਂ ਨੂੰ ਸਲਾਹ ਦੇ ਰਹੇ ਨੇ ਅਤੇ ਵੀ ਇੱਕ ਵਾਰ ਜੇ ਤੁਸੀਂ ਬੰਦ ਕਰੋਗੇ ਤਾਂ ਧਰਨੇ ਲੱਗ ਜਾਣੇ ਨੇ, ਕਿਸਾਨ ਵੀਰ, ਕਿਸਾਨ ਯੂਨੀਅਨ ਨੂੰ ਜਿਹੜੇ ਧਰਨੇ ਲੱਗਣਗੇ। ਅਤੇ ਇਸ ਲਈ ਸਰਕਾਰ ਜਿਹੜੀ ਹੈ ਉਹ ਕਿਸਾਨ ਵੀਰਾਂ ਨੂੰ ਖੱਜਲ ਖੁਆਰ ਕਰਕੇ ਹੀ ਉਹ ਆਪਣਾ ਜਿਹੜਾ ਝੋਨੇ ਬੰਨਿਓ ਮੂੰਹ ਮੋੜ ਮੋੜ ਰਹੀ ਹੈ। ਅਤੇ ਪਰ ਆਪਾਂ ਨੂੰ ਇੱਕ ਵਾਰ ਮੂੰਹ ਮੋੜਨਾ ਵੀ ਪੈਣਾ ਝੋਨੇ ਵੱਲੋਂ। ਅਤੇ ਜੇ ਸਰਕਾਰ ਆਪਾਂ ਨੂੰ ਕੋਈ ਨਵੀਂ ਜਿਹੜੀ ਖੇਤੀ ਦੀ ਨੀਤੀ ਜਿਹੜੀ ਲਾਗੂ ਕਰੇ ਤਾਂ ਸਾਰੇ ਕਿਸਾਨ ਵੀਰ ਸਾ ਝੋਨਾ ਛੱਡਣਗੇ। ਪਿਛਲੀ ਵਾਰ ਜਿਹੜੇ ਕਿਸਾਨ ਵੀਰਾਂ ਨੂੰ ਆਪਾਂ ਨੂੰ ਜਿਹੜੀਆਂ ਖੱਜਲ ਖੁਆਰੀਆਂ ਤਿੰਨ ਦੇਖਣੀਆਂ ਪਈਆਂ, ਮੇਨ ਜਿਹੜੀਆਂ ਤਿੰਨ ਪ੍ਰੋਬਲਮ ਜਿਹੜੀਆਂ ਆਈਆਂ ਸੀ, ਅਤੇ ਪਹਿਲੀ ਜਿਹੜੀ ਲੇਬਰ ਸੀ, ਬਹੁਤ ਜ਼ਿਆਦਾ ਛੁੱਟੀਆਂ ਕਰੀਆਂ ਸੀ ਲੇਬਰ ਨੇ ਅਤੇ ਲੇਬਰ ਹੜਤਾਲ 'ਤੇ ਬੈਠ ਜਾਂਦੀ ਸੀ। ਅਤੇ ਦੂਸਰੀ ਪ੍ਰੋਬਲਮ ਸੀ ਜਿਹੜੀ ਆੜ੍ਹਤੀਆਂ ਨੂੰ, ਜਿਹੜੇ ਆੜ੍ਹਤੀ ਕਹਿੰਦੇ ਸਾਨੂੰ ਘੱਟ ਮਿਲਦੇ ਆ, ਛਪੰਜਾ ਰੁਪਈਏ ਜਿਹੜੇ ਬਣਦੇ ਸੀ ਅਤੇ ਆੜ੍ਹਤ ਸਰਕਾਰ ਦੇ ਰਹੀ ਸੀ ਚੁਤਾਲੀ ਰੁਪਏ। ਅਤੇ ਤੀਜੀ ਜਿਹੜੀ ਪ੍ਰੋਬਲਮ ਸੀ ਉਹ ਹੈਗੀ ਸੈਲਰ ਮਾਲਕ ਆ ਜਿਹੜੇ ਹੜਤਾਲ ਕਰਦੇ ਸੀ ਵੀ ਸਾਡੇ ਕੋਲੇ ਜਿਹੜਾ ਪਹਿਲਾਂ ਝੋਨਾ ਸਰਕਾਰ ਨੇ ਚੱਕਿਆ ਨਹੀਂ ਅਤੇ ਦੂਸਰਾ ਜਿਹੜਾ ਝੋਨਾ ਨਵਾਂ ਆ ਗਿਆ। ਪਰ ਜਿਹੜੀ ਮੋਟੀ ਕਾਟ 'ਤੇ ਜਦੋਂ ਝੋਨਾ ਉਹਨਾਂ ਨੂੰ ਕੱਟਦੇ ਸੀ ਤਾਂ ਉਹਨਾਂ ਕੋਲ ਜਗ੍ਹਾ ਵੀ ਬਣ ਜਾਂਦੀ ਸੀ, ਫਿਰ ਸਾਰਾ ਕੁਛ ਹੀ ਹੱਲ ਹੋ ਜਾਂਦਾ ਸੀ। ਇਸ ਵਾਰ ਵੀ ਜਿਹੜਾ ਹੋਣਾ ਵੀਰੇ ਕਿਸਾਨ ਵੀਰੋ, ਉਸ ਤੋਂ ਹੀ ਵੱਧ ਤੁਹਾਨੂੰ ਖੱਜਲ ਖੁਆਰ ਹੋਣਾ ਪੈਣਾ। ਜਿਹੜੇ ਵੀਰ ਕਿਸਾਨ ਵੀਰ ਕਹਿੰਦੇ ਆ ਵੀ ਇਸ ਵਾਰ ਅਸੀਂ ਬਾਸਮਤੀ ਲਾਵਾਂਗੇ, ਤਾਂ ਬਾਸਮਤੀ ਦਾ ਪਿਛਲੇ ਵਾਰ ਵੀ ਆਪਣਾ ਤੁਹਾਡੇ ਸਾਹਮਣੇ ਸੀ ਜਿਹੜੇ ਰੇਟ ਤਿੰਨ ਹਜ਼ਾਰ ਰੁਪਏ, ਜਿਹੜਾ ਪੰਦਰਾਂ ਸੌ ਨੌ ਲਗਭਗ ਤਿੰਨ ਹਜ਼ਾਰ ਰੁਪਏ ਤੋਂ ਬੱਤੀ ਸੌ ਤੱਕ ਚਲ ਚਲਿਆ ਗਿਆ ਸੀ ਮਗਰੋਂ, ਅਤੇ ਪਹਿਲਾਂ ਤਿੰਨ ਹਜ਼ਾਰ 'ਤੇ ਖੜ੍ਹਾ ਰਿਹਾ। ਅਤੇ ਜਿਹੜਾ ਮੁਸਲ ਸੀ, ਮੁਸਲ ਦਾ ਵੀ ਇਸ ਵਾਰ ਰੇਟ ਰਿਹਾ ਜਿਹੜਾ ਬੱਤੀ, ਚੌਂਤੀ ਸੌ, ਪੈਂਤੀ ਸੌ, ਬਸ ਰੇਟ ਹੱਦ ਸੀ। ਹੋ ਸਕਦਾ ਇਸ ਵਾਰ ਜੇ ਬਾਸਮਤੀ ਜ਼ਿਆਦਾ ਲੱਗਿਆ ਤਾਂ ਬਾਸਮਤੀ ਦੇ ਵੀ ਰੇਟ ਥੱਲੇ ਡਿੱਗ ਪੈਣ। ਪੰਜਾਬ ਸਰਕਾਰ ਕੀ ਚਾਹੁੰਦੀ ਹੈ? ਪੰਜਾਬ ਸਰਕਾਰ ਇਹ ਚਾਹੁੰਦੀ ਹੈ ਕਿ ਪੰਜਾਬ ਸਰਕਾਰ ਜਿਹੜੀ ਝੋਨੇ ਨੂੰ ਬੰਦ ਕਰਨਾ ਚਾਹੁੰਦੀ ਹੈ, ਪਰ ਉਹ ਪੱਕੇ ਤੌਰ 'ਤੇ ਇੱਕਦਮ ਨਹੀਂ ਬੰਦ ਕਰਨਾ ਚਾਹੁੰਦੀ। ਜੇ ਇੱਕਦਮ ਬੰਦ ਹੋਣਗੇ, ਝੋਨਾ ਹੋਊਗਾ ਤਾਂ ਧਰਨੇ ਲੱਗ ਜਾਣਗੇ ਅਤੇ ਬਹੁਤ ਜ਼ਿਆਦਾ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਲਈ ਸਰਕਾਰ ਜਿਹੜੀ ਤੁਹਾਨੂੰ ਖੱਜਲ ਖੁਆਰ ਕਰਕੇ ਜਿਹੜਾ ਝੋਨਾ ਬੰਦ ਕਰਨਾ ਚਾਹੁੰਦੀ ਹੈ। ਇਸ ਲਈ ਕਿਸਾਨ ਵੀਰੋ, ਜਿਹੜੇ ਮੂਹਰੇ ਆਉਣ ਵਾਲਾ ਸਮਾਂ ਹੈ, ਉਹ ਦੇਖ ਕੇ ਤੁਸੀਂ ਆਪਣੀਆਂ ਵਰਾਇਟੀਆਂ ਲਾਉਣੀਆਂ ਨੇ, ਕਿਉਂਕਿ ਜਿਹੜੀ ਪੀ ਆਰ ਇੱਕ ਸੌ ਛੱਬੀ ਆ, ਉਹ ਤਾਂ ਬਿਲਕੁਲ ਇਹਨਾਂ ਨੇ ਸਰਕਾਰ ਨੇ ਜਿਹੜੀ ਚੱਕਣੀ ਨਹੀਂ ਅਤੇ ਕਾਟ ਵਗੈਰਾ ਬਹੁਤ ਜ਼ਿਆਦਾ ਲੱਗੂਗੀ ਅਤੇ ਖੱਜਲ ਖੁਆਰੀ ਵੀ ਇਸ ਤਰ੍ਹਾਂ ਹੀ ਦੇਖਣ ਨੂੰ ਮਿਲੂਗੀ। ਅਤੇ ਆਪਾਂ ਸਰਕਾਰ ਮੂਹਰੇ ਇਹੀ ਰੱਖ ਸਕਦੇ ਹਾਂ ਮੰਗ, ਜਿਹੜੀ ਫਸਲਾਂ ਲਈ ਜਿਹੜੀ ਕਿਸਾਨਾਂ ਨੂੰ ਉਤਸ਼ਾਹਿਤ ਕਰਦੀ ਹੈ, ਕਰੇ ਸਰਕਾਰ, ਤਾਂ ਜੋ ਜਿਹੜਾ ਪੰਜਾਬ 'ਚੋਂ ਝੋਨਾ ਬੰਦ ਹੋ ਜਾਵੇ। ਅਤੇ ਅਸੀਂ ਵੀ ਚਾਹੁੰਦੇ ਹਾਂ ਵੀ ਝੋਨਾ ਬੰਦ ਹੋਵੇ, ਅਤੇ ਪਰ ਸਰਕਾਰ ਜਿਹੜੇ ਹੋਰ ਫਸਲਾਂ 'ਤੇ ਐਮ ਐਸ ਪੀ ਵਗੈਰਾ ਦੇਵੇ, ਪੱਕੇ ਰੇਟ ਦੇਣ, ਤਾਂ ਝੋਨਾ ਲੋਕ ਆਪਣੇ ਆਪ ਲਗਾਉਣਾ ਬੰਦ ਕਰ ਦੇਣਗੇ। ਸੋ ਕਿਸਾਨ ਵੀਰੋ, ਇਹ ਆਪਾਂ ਜਿਹੜੀ ਗੱਲਬਾਤ ਕੀਤੀ ਹੈ, ਇਹ ਤੁਹਾਨੂੰ ਖੱਜਲ ਖੁਆਰੀਆਂ ਮੂਹਰੇ ਦੇਖਣ ਨੂੰ ਮਿਲਣੀਆਂ ਹੀ ਮਿਲਣੀਆਂ ਨੇ, ਅਤੇ ਉਸ ਲਈ ਤੁਸੀਂ ਤਿਆਰ ਰਹੋ। ਅਤੇ ਜਿਹੜੀਆਂ ਵਰਾਇਟੀਆਂ ਪਿਛਲੀ ਵਾਰ ਜਿਹੜੀ ਸਰਕਾਰ ਨੇ ਨਹੀਂ ਚੱਕੀਆਂ, ਅਤੇ ਉਹ ਜੇ ਆਪਾਂ ਲਾਉਣ ਤੋਂ ਗੁਰੇਜ਼ ਕਰੀਏ ਤਾਂ ਜ਼ਿਆਦਾ ਬੈਟਰ ਆ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਇਹ ਜਾਣਕਾਰੀ ਪਹੁੰਚ ਸਕੇ, ਕਿਉਂਕਿ ਪੰਜਾਬ 'ਚ ਝੋਨਾ ਬੈਨ ਹੋਣਾ ਹੀ ਹੋਣਾ, ਅਤੇ ਉਹ ਜਿਹੜੀ ਸਰਕਾਰ ਹੌਲੀ ਹੌਲੀ ਕਰ ਰਹੀ ਹੈ, ਖੱਜਲ ਖੁਆਰ ਕਰਕੇ ਜਿਹੜੀ ਸਰਕਾਰ ਕਿਸਾਨਾਂ ਨੂੰ ਜਿਹੜਾ ਝੋਨਾ ਬੰਦ ਕਰ ਰਹੀ ਹੈ, ਲੋਕ ਆਪਣੇ ਆਪ ਹੀ ਇਸ ਪਾਸੇ ਮੁੜ ਜਾਣ, ਇਸ ਲਈ ਖੱਜਲ ਕਰ ਰਹੀ ਹੈ। ਅਤੇ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।